ਹਾਂਜੀ, ਕੀ ਹਾਲ ਚਾਲ ਆ ਸਾਰੇ ਸੱਜਣਾ ਦਾ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਤੁਹਾਡਾ ਅੱਜ ਨਵੇਂ ਇੱਕ ਹੋਰ ਵੀਡੀਓ ਦੇ ਵਿੱਚ। ਆਪਾਂ ਆਏ ਆ ਅੱਜ ਆਪਣੀ ਹੈਗੀ ਦਿਹਾੜੀ ਲੱਗਣੀ ਬਈ ਜਮਦੂਤ ਝੋਟੇ ਦੇ, ਜੋ ਪੇਜ ਆ ਬਾਈ ਦਾ ਓਨਰ ਦੇ, ਅਰਸ਼ ਦੇ। ਇੱਥੇ ਬਣਾ ਕੇ ਆਪਾਂ ਉਧਰ ਜਾਣਾ, ਕਰਦੇ ਆ ਸ਼ੁਰੂ ਕੰਮ। ਆਪਾਂ ਆ ਗਏ ਅੱਠ ਵਜੇ ਤੇ ਟਰਾਲੀ ਲਿਆਉਣ ਚ ਲੇਟ ਹੋ ਗਿਆ, ਹੁਣ ਟਰਾਲੀ ਲੈ ਕੇ ਆਇਆ, ਉਹ ਖੜੀ ਆਪਣੀ। ਅੱਠ ਵਜੇ ਚਲਾਉਣੇ ਆ, ਹੁਣ ਤਾਂ ਅਸਲ ਨੌ ਵੱਜ ਗਏ। ਕਿੱਲਾ ਕਿੱਥੇ ਚੱਕਣਾ, ਬਾਅਦ ਚ ਜਾਣਾ ਤੇ ਦੂਜੇ ਖੇਤੇ ਇਕੱਠਾ ਬਾਹਣਾ, ਇਹ ਦੂਜੇ ਵਗੈਰਾ ਨੂੰ ਬਣਾ ਕੇ ਦੇਣੇ ਨੇ। ਚਲੋ ਫਿਰ ਅਗਲਾ ਰੈਡੀ ਸੈੱਟ ਖੜੀ ਝੋਟੀ ਟਰਾਲੀ। ਹੁਣ ਸੈੱਟ ਕੰਮ ਸੈੱਟ ਹੋਇਆ ਮਾੜਾ, ਰਾਤ ਵੀ ਵਧੀਆ ਟਰਾਲੀਆਂ ਭਰੀਆਂ ਤੇ ਕੱਲ ਬਾਂਸ ਬਾਹਲਾ ਗਿੱਲਾ ਸੀ ਤਾਂ ਕਰਕੇ ਨਹੀਂ ਫਿਰ ਭਰੀ ਹੋਈ। ਆਹ ਟਾਂਗਰ ਠੀਕ ਹੋ ਹੈ, ਇਹ ਵੀ ਸਿੱਲਾ ਆ, ਚਲਾਉਣੇ ਕੰਮ। ਹਾਂਜੀ, ਕਰਤਾ ਸਟਾਰਟ ਪੂਰੇ ਨੌ ਵਜੇ ਆਪਾਂ ਮਸ਼ੀਨ ਚਲਾਤੀ। ਟਾਂਗਰ ਬੜਾ ਭਾਰਾ, ਟਾਂਗਰ ਦੀ ਵੇਖ ਸਕਦੇ ਆ ਮੂਹਰੇ ਬਾਲਾ ਹੀ ਆ। ਟਾਂਗਰ ਚੱਕ ਕੇ ਦਿਖਾਈ, ਟਾਂਗਰ ਚੱਕ ਕੇ ਦਿਖਾਈ ਕਿੰਨਾ ਭਾਰਾ। ਮਾਰੀ ਪੈਰ ਮੂਹਰੇ ਵੇਖੀ ਕਿੰਨਾ ਭਾਰਾ। ਰਾਤ ਨੂੰ ਇਹ ਕੰਮ ਬਰਸੀਨ ਦਾ ਜਮਾ ਜਦੋਂ ਸੈੱਲ ਵਾਲੀ ਆ। ਹੋਰ ਦਿਖਾਵਾਂ, ਪਹਿਲਾ ਗੇੜਾ ਨਾ ਸਵੇਰੇ ਸਵੇਰੇ ਸੈੱਲ ਹੁੰਦੀ ਆ, ਤਰੇੜ ਪਈ ਮਾੜੀ ਮੋਟੀ ਪਹਿਲੇ ਲੋਚ ਆ। ਉਧਰੋਂ ਵੀ ਦੂਜਾ ਵੀ ਇਹਦਾ ਕੱਢਣਾ ਪਿੰਡਾਂ ਰੋਡਾਂ ਵਾਲਾ ਕਹਾਣੀ ਕਰਨਾ, ਲੋ ਭਾਰਾ ਹੋਵੇ ਨਾ ਕਿ ਚੱਕਰ ਆ ਫੇਰ ਹੀ ਲੋਟ ਆਉਂਦਾ ਕੰਮ। ਅੱਜ ਦਾ ਬਲੌਗ ਸਾਰੇ ਦਿਨ ਦਾ ਬਲੌਗ ਬਣਾਵਾਂਗੇ ਅੱਜ, ਅੱਗੇ ਬਣਾਉਂਦੇ ਨਹੀਂਗੇ, ਅੱਜ ਸਾਰੇ ਦਿਨ ਦਾ ਬਲੌਗ ਬਣਾਵਾਂਗੇ। ਦਿਖਾਉਣਾ ਤੁਹਾਨੂੰ ਕੀ ਮਾਹੌਲ ਆ। ਤੇ ਰੋਡ ਦਾ ਚੱਕਰ ਆ, ਅਗਲਾ ਕਹਿ ਦਿੰਦਾ ਕੀ ਹੋ ਗਿਆ
ਇਹਨਾਂ ਨਾਲ ਬਾਹਰ ਯਾਰ ਕੰਮ ਕਰਾਇਆ ਇਕੱਲੇ ਹੀ ਆ ਮੈਂ।
ਕਾਹਦੇ ਨਾਲ ਜਾਂ ਕੋਈ ਨਹੀਂ, ਮੈਂ ਦੋ ਦਿਨਾਂ ਦਾ ਕਾਜ਼ੀ ਮੁੜ ਕੇ ਆਪਾਂ ਆਪਦੇ ਬਣਾਵਾਂਗੇ।
ਜਿਹਦਾ ਇੱਕ ਬਾਹਣਾ ਪੰਜਾਹ ਸੱਠ ਕਿੱਲੇ ਮਿਲ ਕੇ ਦਾ ਕੀ ਕਹਿਣਾ, ਜਿਹਦਾ ਫਿਰ ਆਪ ਦੋ ਦਿਨਾਂ ਨੂੰ ਆਪਦੇ ਲਾਵਾਂਗੇ।
ਠੀਕ ਨਾ।
ਬਾਹਰ ਟਾਇਰ ਤਾਂ ਨਹੀਂ ਕਸੇ ਤਾਂ ਨਹੀਂ ਗਏ,
ਇਹ ਸੱਟਾ ਮੈਂ ਰੋਜ਼ ਸੱਟੇ ਦਾ ਨਾਲ ਨੂੰ ਕਰਦੇ
ਬੰਦੇ ਦੇ ਸੱਟ ਵੱਜ ਗਈ
ਉਹ ਨਾ ਕਰਨ ਬੰਦੇ ਘਰੇ ਹੁਣ ਕਰੇ ਬਾਤ
ਫੇਰ।
ਮੈਂ ਹੁਣ ਫੋਨ ਕਰਨ ਕੋਈ ਕੀ ਆ ਆਪਾ ਸੱਟ ਹੋ
ਲੈ ਵੀ ਮਿੱਤਰੋ, ਨੌ ਵਜੇ ਟਰਾਲੀ ਲਾਈ ਸੀਗੀ ਪਹਿਲੀ, ਤੇ ਟਾਈਮ ਕਿੰਨਾ ਹੋਇਆ ਘੋੜੇ ਦਾ
ਐਰੀ ਟਰਾਲੀ ਛੇਤੀ ਭਰਦੀ ਹੈ ਨਾ।
ਹੈ?
ਨੌ ਵੀਹ
ਵੀਹ ਮਿੰਟ ਹੋ ਗਏ ਟਰਾਲੀ ਭਰਨ ਤੇ ਬਸ। ਮਤਲਬ ਦਿਖਾਈ ਟਾਈਮ
ਆਇਆ।
ਨੌ ਵੀਹ ਹੋ ਗਏ, ਨੌ ਵਜੇ ਲਾਈ ਸੀਗੀ। ਤੇੜਾ ਮਗਰ ਹੀ ਘੱਟ ਹੀ ਝਾਕਦੇ ਨਾ, ਮੈਂ ਤਾਂ ਸੀਸੇ ਵਿੱਚ ਕੋਈ ਵੇਖੀ ਜਾਣਾ ਹੁਣ। ਆਹ ਖਲਾਰ ਦੇ ਮੜਾ ਆ ਬਾਈ ਦੀ ਲੰਘ ਲੰਮਾ ਖਿੱਲਰ ਜੂ। ਇਹ ਤਾਂ ਖਲਾਰ ਜਾ ਬਾਹਲਾ ਵੱਡਾ ਮੁੜ ਕੇ ਕਲੱਚ ਬਾਹਲਾ ਦੇ ਖੜਾਉਣੇ ਪੈਂਦੇ, ਚੋਕ ਦਾ ਤਾਂ ਚੱਕਰ ਨਹੀਂ। ਇੱਥੇ ਟਰਾਲੀ ਭਰ ਜਾਂਦੀ ਆ। ਘੋੜਾ ਹਿੰਮਤੀ ਆ। ਮੈਨੂੰ ਪਹਿਲਾਂ ਐ ਲੱਗਦਾ ਸੀ ਇਹ ਭੱਜੂਗਾ ਸੀਜ਼ਨ 'ਚ, ਪਰ ਇਹ ਸੀਜ਼ਨ ਕਟਾ ਗਿਆ ਪੂਰਾ। ਇੱਕ ਬੰਦੇ ਸੱਟ ਵੱਜ ਗਈ ਕੱਲ, ਟਰਾਲੀ 'ਚ ਆ ਗਿਆ ਯਾਰ ਗੁੱਟ ਉਹਦਾ ਸੁੱਖੇ ਦਾ, ਤਾਂ ਚੱਕਰ ਆ। ਟਰੈਕਟਰ ਹੀ ਅਸਾ ਟਰੈਕਟਰ ਤੇ ਗੇੜੇ ਦੇਣ ਜਾਣਦਾ ਆ, ਪਾਣੀ ਨਾਲ ਨਾਲ ਪਾਦਾ ਵੇਖਿਆ ਹੀ ਨਹੀਂ ਮਾਂ ਦੇ ਪੁੱਤ ਨੇ। ਅੱਜ ਆਇਆ ਖੇਤ ਦੇ ਕਣਕ ਵੱਢੀ ਆ, ਆ ਸਾਰੇ ਨਾਲ ਨਾਲ ਪਾਣੀ ਆ। ਉਹ ਤੁਹਾਨੂੰ ਦੱਸਿਆ ਹੀ ਨਾ ਵੀ ਪਾ ਉਹ ਲਾਂਗੇ ਦਾ ਤਾਂ ਉਹ ਟਰੈਕਟਰ ਕਲੱਚ ਵਾਹ ਲੈਂਦਾ ਉੱਥੇ ਵੀ ਸ਼ਾਮ ਬਰਸੀਨ ਸੀਗਾ ਨਾਲ, ਉਹੀ ਲਾਂਗਾ ਹੁਣ ਬੈਨ ਕਲੱਚ ਤੇ ਤੁਰਿਆ ਆਉਂਦਾ। ਹੁਣ ਬਾਰੀ ਬਾਰੀ ਬਸ ਆਏਗਾ। ਪਾਣੀ ਦਾ ਨਹੀਂ ਪਤਾ ਵੇਖ ਕੇ ਗੌਰ ਨਾਲ ਨਾ ਬੰਦ ਕਰ ਲੈ ਯਾਰ, ਪਤਾ ਨਾ ਫਸਲ ਵੱਢੀ ਗਈ ਕਣਕ ਹੁਣ ਉਹੀ ਜਦੋਂ ਦੂਜਾ ਲਾਉਣੇ ਆ। ਲੈ ਪਾ ਤੇ ਫੇਰ ਕਹਿੰਦਾ ਦੂਜਾ ਆ ਗਿਆ, ਦੂਜਾ ਘੇਰਾ ਆਹ ਪੈ ਉਹੀ ਚੱਕਰ ਆ।
ਆਉਂਦਾ ਨਾ ਕਿਉਂ ਕਾਂਗਰ ਹੋਵੇ ਐ ਤੂੜੀ ਬਣਾਉਣ ਦਾ ਸਵਾਦ ਆ ਜਾਂਦਾ। ਅੱਜ ਭਾਵੇਂ ਇਹੋ ਜਿਹਾ ਲਾਣ ਹੋਵੇ, ਤੀਹ ਟਰਾਲੀਆਂ ਬਣ ਜਾਣਗੀਆਂ, ਇੱਕ ਥਾਂ ਮਸ਼ੀਨ ਚੱਲੀ ਜਾਵੇ। ਪੱਚੀ ਦੇ ਅੱਗੇ ਰੈੱਟ ਬਣਾਉਣਾ, ਚੌਵੀ ਪੱਚੀ ਟਰਾਲੀਆਂ, ਰਾਤ ਛੱਬੀ ਬਣਾਈਆਂ। ਤੇ ਅੱਜ ਵੇਖੋ ਕੀ ਬਣਦਾ। ਆ ਵੇ ਇੰਨਾ ਚੱਕਰ ਤੋੜੇ ਯਾਰ, ਤਾਂ ਵੇਖੋ ਨਾਲੇ ਪਾਲ ਤੇ ਆਉਂਦਾ ਜੀ, ਦੂਜੇ ਚ ਪਾਲ ਤੇ ਆ। ਫਿਰ ਕਿਵੇਂ ਫਿਰ ਆ ਹੁਣ ਨਜ਼ਾਰਾ ਆਉਂਦਾ ਕੱਲ ਕਦਾ?
ਖੜ ਜਾ। ਆਪ ਨੂੰ ਦਾ ਵੀ ਨਜ਼ਾਰਾ ਹੀ ਆਈ ਜਾਂਦਾ ਵਾ।
ਐ ਕਾਹਦੇ ਨਾਲ ਹੁੰਦੇ ਨਜ਼ਾਰੇ?
ਇਹ ਤੇ ਵੀਡੀਓ ਬਣਾਉਣੀ ਯਾਰ ਇੱਕ
ਭਾਲੋ ਪਾਣੀ ਅਗਲਾ ਜਾਂਦਾ, ਪਾਣੀ ਅਗਲਾ ਭਰ
ਤੇ ਵੀਡੀਓ ਬਣਾਉਣੇ ਬਹਿ ਜਾ ਹੈਗਾ, ਟਰਾਲੀ ਭਰ ਗਈ ਆ। ਕੱਲ ਨੂੰ ਨਾ ਹੁਣ ਬੜਾ ਇੱਥੇ ਬਣਨੀ ਸੀਗੀ ਹੁਣ ਇੱਥੇ ਅੱਜ।
ਟਰੈਕਟਰ ਤੇ। ਕਿੱਥੇ ਨੇੜੇ ਬਹਾਨੀ ਆ ਹੁਣ, ਬਾਅਦ ਚ ਨੇੜੇ ਨਹੀਂ ਹੋਣਾ ਨਾ।
ਮੂੰਹ ਤੁਰ ਕੇ ਮਾੜਾ ਜਿਹਾ।
ਹਾਂ
ਚਲ ਬਣਾਓ, ਆ ਜਾਓ ਫਿਰ।
ਚੱਲ ਕੋਈ ਨਹੀਂ, ਬਣਾ ਦਿੰਨੇ ਆ।
ਚਲੋ
ਹੋਰ ਫਿਰ ਕਿੰਨੀਆਂ ਲਾਤੀਆਂ, ਕਿੰਨੀਆਂ ਲਾਤੀਆਂ ਅੱਜ?
ਵਧ ਗਿਆ ਬਸ ਹੈ। ਆ ਨੌਵੀਂ ਸੀ ਸ਼ਾਇਦ,
ਤੇ ਤੜਕੇ ਕਿੰਨੀਆਂ ਲਾ ਕੇ ਆਏ ਆ?
ਨੌਵੀਂ ਕਿੱਥੇ ਯਾਰ,
ਅੱਠਵੀਂ ਹੋਊਗੀ।
ਨੌਵੀਂ ਟਰਾਲੀ ਤੇ ਆ,
ਗਿਆਰਵੀਂ ਟਰਾਲੀ ਆਉਣ ਵਾਲੀ ਆ,
ਨੌਵੀਂ ਸੀ ਬਈ ਟਰਾਲੀ,
ਗਿਆਰਵੀਂ ਟਰਾਲੀ ਆਉਣ ਵਾਲੀ ਆ। ਦਸਵੀਂ ਆ, ਦਸਵੀਂ ਉਹ ਤਾਂ
ਉਹ ਦਸਵੀਂ ਆਊਗੀ।
ਦਸਵੀਂ ਹੋਊਗੀ ਤੇ
ਉਲਝ ਗਿਆ ਨੀਂਦਰਾ ਤੋਂ ਨੌਵੀਂ ਹੋ ਗਿਆ ਫੇਰ। ਓ
ਇੰਦਰਾ ਨੇ ਪੰਬੀ ਵਾਲੀ ਭੈੜੀ ਕਰਦੀ ਆ।
ਹਾਂ ਜਾਣ ਕੇ ਨੌ ਇਹ ਹੋਊਗਾ ਤੇ ਉਹਨਾਂ ਘਰੇ ਕਿੰਨੀਆਂ ਲਾ ਕੇ ਆਏ ਆ?
ਸੱਤ ਖਣੀ ਅੱਠ ਲੰਘ, ਅੱਠ ਲੰਘ ਉਹਦੇ
ਪੰਜ ਲਾਈਆਂ ਅੱਜ ਤੜਕੇ ਵਾਲੀਆਂ ਤੇ ਤਿੰਨ ਰਾਤ ਵਾਲੀਆਂ,
ਅੱਜ ਪੰਜ
ਆ ਜਾ
ਉਹਦੇ ਸਣੇ ਤਾਂ ਗਿਣਦੇ ਆ।
ਆਹੋ ਅਠਾਰਾਂ ਹੋਊਗਾ।
ਹਾਂ ਪੀ ਗਿਆ ਬੈਠਾ ਮੈਂ
ਚਾਹ ਪੀ ਜਾਂਦੇ, ਪਿਆਉਂਦੇ ਪੂੰਦੇ ਚਾਹ ਚੂਹ ਨਹੀਂ ਪਿਆਉਂਦੇ
ਆ ਵੀਡੀਓ ਬਣਾਈ ਜਾਂਦਾ ਨੇ, ਬਲੌਗ ਬਣਾਉਂਦੇ ਆ ਧੱਕ ਧੱਕ ਵਾਲੇ।
ਜਾ ਬਣਾ ਕੇ ਲਿਆ ਫਿਰ ਚਾਹ ਨਾ ਖਾਂਗਾ ਦੋ ਘੁੱਟਾਂ ਇਹਨਾਂ ਨਾਲ ਕੀ ਬਣੂ?
ਤਾਂ ਹੈ ਤਾਂ ਹੈਗੀ ਆ ਉਹ ਚ ਪੀ ਲਾ, ਕੋਈ ਨੀ ਆਉਣਾ ਘਰੋਂ ਲਿਆ ਆਪਣੇ ਘਰੋਂ ਜਦੋਂ ਉਧਰ ਚੱਲਦੇ ਆਪਾਂ
ਘੁੱਟ ਨਾ ਭੈਣ ਚੋਦ, ਇਹ ਤਾਂ
ਮੈਂ ਗੜਬੀ ਭਰ ਕੇ ਦੇਖ ਗਿਆ ਇੱਥੇ।
ਬਸ।
ਸਾਲਾ ਗੜਬੀ ਦਾ।
ਸੱਤ ਜਣੇ ਪੀ ਗਏ ਉਦੋਂ ਬਾਅਦ ਅਸੀਂ
ਮੈਂ ਨਾ ਕੱਲ ਦੇ ਅਗਲੇ ਦੁੱਧ ਰੱਖਦੇ ਪੰਜ ਕਿਲੋ ਘਰੇ ਅਸੀਂ, ਤੇ ਚਾਹ ਇੰਨੀ ਗਈ ਵੇਖ ਲਾ, ਪੰਜ ਕਿਲੋ ਦੁੱਧ ਚਾਹ ਵੇਖ।
ਉਹ ਬੋਲ ਨਿੱਪਲ
ਹਾਂ ਤੇ ਕੰਮ ਹੀ ਆ ਉਹ ਵੀ।
ਚਾਹ ਵੀ ਨਹੀਂ ਗੱਲ ਜਿਹੜੀ ਗੱਲ ਉਹ ਕੰਮ ਦੀ ਇਹ ਚਾਹ ਘਰ ਦੇ ਰੱਖਦੇ ਆ,
ਨਹੀਂ। ਚਾਹ ਕੌਣ ਕਰ ਜਾਂਦਾ? ਐਨਕਾਂ ਲਾ ਕੇ ਕਿਵੇਂ ਚਾਹ ਤਾਂ ਨੂੰ
ਫਿਰ ਹੱਥ ਮਾਰੂਗਾ ਵੀ ਮੈਂ ਟਰੈਕਟਰ ਤੇ ਬੈਠਾ, ਉਹਦੇ ਹੱਥ ਮਾਰੀ ਜਾਵੇ।
ਹਮ।
ਕਿੱਥੇ ਓਏ?
ਉੱਥੇ ਖੜਾ ਸੀ ਮੈਂ,
ਹਾਂ
ਉਹ ਮੈਂ ਤੈਨੂੰ ਕਹਾਂ ਐਨਕਾਂ ਫੜਾ ਕੇ ਪਾਣੀ ਗਲਾ ਪਿਆ ਦੇ।
ਫਿਰ ਮੈਨੂੰ ਕਹਿੰਦਾ ਐਨਕਾਂ ਫੜਾਈ ਨੇ, ਫਿਰ ਕਹਿੰਦਾ ਪਾਣੀ ਦਾ ਗਲਾਸ ਏਦਾਂ ਫੜਾਇਆ,
ਓਏ ਪੁੱਠੇ ਲੜ ਪੰਬੀ ਵਾਲੀ ਪੈਂਦੀ। ਮੈਂ ਜਦੋਂ ਮੰਨ ਲਾ ਟਰਾਲੀ ਗਈ ਫੁੱਲ ਭਰ ਜੇ ਦੇਖਦੀ ਨੀ, ਉਹ ਐਨਕ ਦੇਖਤਾ ਨੀ, ਐਨਕਾਂ ਪੈਂਦੀ।
ਕੱਲ ਡਰਾਈਵਰ ਤੂੰ ਵੀ ਬਣ ਗਿਆ ਯਾਰ, ਨਾ ਤੂੰ ਵੀ ਬਣ ਗਿਆ ਡਰਾਈਵਰ ਤਾਂ ਯਾਰ।
ਐਨਕਾਂ ਪੈਂਦੀ ਆਉਂਦਾ ਰੈਵਲਾ। ਉਹ ਗੱਬਈ ਹਰਦੇ, ਉਹ ਗੁਰਦੇਵ ਦਾ ਟਰਾਲੀ
ਰੇਵ ਕੇ ਇਸੇ ਨਹੀਂ ਲਾਣੀਆਂ ਟਰਾਲੀਆਂ।
ਹਰਦੇ ਦੇ ਟਰਾਲੀਆਂ ਤੂੰ ਲਾ ਜਾਣਾ,
ਉਹਦਾ ਬਾਲੇ ਸੰਦਾਂ ਲਾਈ, ਬੜਾ ਹਾਸੇ ਵਾਲਾ ਸੀ ਉਹਨਾਂ ਦੇ ਯਾਰ।
ਉਹਦਾ ਲਾਉਣੀ ਨਾ ਹੋਵੇ ਕੌੜੇ ਤੇ ਟੋਕਿਆ ਕਰੇ।
ਟਰਾਲੀ ਦਾ ਬੈਗ ਲਾਉਣੀ ਆਇਆ ਕਰੇ ਉਹਨਾਂ ਨੂੰ।
ਉਹ ਟਰੈਕਟਰ ਕਿਹਦਾ ਨਾ।
ਕਾਲੂ
ਮੈਂ ਕਿਹਾ ਬੜਾ ਟਾਈਮ ਲੱਗ ਜਾਂਦਾ ਕਾਲੂ।
ਉਹਦਾ ਸਰਪਣ ਡੱਕਿਆ ਵਾ ਸੀ, ਸਰਪਣ ਵੀ ਸੈੱਟ ਸੀ ਉਹਦੇ।
ਖੇਤ ਆ
ਬਸ ਫਿਰ ਕੀ ਖੇਤ ਆ,
ਸਰਬਣ ਵੀ ਕਢਾਉਂਦੀ ਸੀ।
ਮੈਂ ਤਾਂ ਇਹ ਥੱਲੇ ਨਾਲ ਟਾਇਰ ਦੇ।
ਸਰਬਣ ਮੱਲਾ ਖਾਲੇ ਜੇ ਉਹ ਥੱਲੇ ਹੋ ਗਿਆ ਤੇ ਟਰੈਕਟਰ ਜਾ ਉੱਤੇ ਸਲਿੱਪ ਮਾਰ ਗਿਆ ਖਾਲੇ 'ਚ।
ਉਹੀ ਗੱਲ ਆ, ਉਧਰ ਪਾਣੀ ਪਾਇਆ ਵਾ ਸੀਗਾ, ਨਾਲ ਨਾਲ ਖੁੱਬ ਗਿਆ, ਮਹਾ ਕੱਢ ਕੇ ਲੈ ਕੇ ਆਏ ਆ। ਮਸਾ ਦਾ ਕੀ ਨਿਕਲਿਆ, ਸੌਖਾ ਹੀ ਨਿਕਲਿਆ। ਤੇ ਤੇ ਕਣਕ ਸੁਪਰ ਸੀਡਰ ਨਾਲ ਬੀਜੀ ਵੀ ਆ, ਤੇ ਆਪਾਂ ਹੀ ਬੀਜੀ ਸਾਰੀ ਕਣਕ ਨੌ ਦਸ ਕਿੱਲੇ ਇੱਥੇ। ਹਾਂ, ਸੁਪਰ ਸੀਡਰ ਨਾਲ ਕਣਕ ਬੀਜੀ ਆਪਾਂ। ਇੰਨਾ ਫਰਕ ਆ, ਉਹਦਾ ਜਿਹੜਾ ਦੂਜੇ ਗੇਅਰ ਚ ਆਉਂਦਾ, ਉਧਰ ਉਹੀ ਪਾਲ ਆ, ਉਹੀ ਟੰਗ ਰੱਖ ਪਾ ਸਾਰੇ ਆ ਹਰੇ ਦਾ ਕਰਕੇ ਇੱਧਰ ਸੈੱਲ ਆ ਹਜੇ ਵੀ ਟੰਗ ਨੂੰ। ਬਾਣ ਬਹੁਤ ਵਧੀਆ, ਲੰਮਾ ਘੇਰਾ, ਟਰਾਲੀ ਦੋ ਘੜੇ ਭਰਦੀ ਆਉਣ ਜਾਣ ਚ, ਟਰਾਲੀ ਨੇੜੋ। ਸਫਾਈ ਚੈੱਕ ਕਰਿਆ ਕਰੋ ਮਾੜੀ ਜਿਹੀ ਮਸ਼ੀਨ ਦੇ। ਹੁਣ ਪਹਿਲੇ ਦੋ ਤਿੰਨ ਦਿਨ ਤਾਂ ਬਹੁਤ ਦੁਖੀ ਹੋਏ ਆ। ਗਲਤੀ ਆਪਦੀ ਸੀਗੀ, ਮਸ਼ੀਨ ਦਾ ਕੀ ਗਲਤੀ ਸੋਚ। ਆਹਾਂ ਯਾਰ, ਆ ਪੜ ਮੱਕ ਆਹ ਮੁੰਡੇ ਦਾ ਬਲੌਗ ਬਲੂ ਬਹੁਤ ਪਾਏ ਜਿੱਦੇ ਇਹਨਾਂ ਨੇ ਮੱਕ ਬੀਜਿਆ, ਇਹਨਾਂ ਨੇ ਬਹੁਤ ਕੁਛ ਕੀਤਾ ਇੱਥੇ। ਇਹ ਦੱਸੋ ਕਿਹੜੀ ਮੰਡੀ ਲੈ ਕੇ ਚੱਲੇ ਆਪਾਂ ਹੁਣ? ਕਿਉਂਕਿ ਆਪਣੇ ਇਹਨਾਂ ਦੇ ਪਸ਼ੂਆਂ ਦਾ ਵੱਧ ਜਾਣਾ, ਇਹ ਕਹਿੰਦੇ ਸਾਡੇ ਵੀਹਾਂ ਪੱਚੀਆਂ ਦਿਨਾਂ ਦੇ ਪੱਠੇ ਹੋ ਜਾਣਗੇ, ਤੇ ਮੈਨੂੰ ਹਿਸਾਬ ਨਾਲ ਲੱਗਦਾ ਜੇ ਹਾਲਾਤ ਆ ਤੇ ਇੱਕ ਦਿਨ ਦੇ ਵੀ ਨਹੀਂ ਬਣਨੇ ਬੱਕਰੀਆਂ ਦੇ। ਇਹ ਇਹ ਹੁਣ ਇਹ ਦੱਸ ਸਕਦੇ ਆਪਾਂ ਲੈ ਕੇ ਕਿੱਥੇ ਜਾਣਾ ਇਹਨਾਂ ਨੂੰ। ਉਸ ਦਿਨ ਲਾ ਕੇ ਬਾਤ ਹੀ ਨਹੀਂ ਪੁੱਛੀ ਲੱਗਦਾ ਜੀ ਦੁਬਾਰਾ। ਇਹ ਪ੍ਰਧਾਨ ਸਾਹਿਬ ਫਿਰ ਲੈ ਕੇ ਕਿੱਥੇ ਜਾਣਾ ਮੱਕ? ਕਿਹੜੀ ਮੰਡੀ ਲੈਣਾ ਮੱਕ? ਕਿਹੜੀ ਮੰਡੀ ਲੈਣਾ
ਇਹਦਾ ਰੂਟਾਵੇਟਰ ਪਾਉਣਾ ਕੱਲ ਨੂੰ, ਕੱਲ ਨੂੰ ਰੂਟਾਵੇਟਰ ਪਾਉਣਾ।
ਹੈ? ਨਹੀਂ, ਇਹ ਤੁਸੀਂ ਬੀਜ ਬੂਜ ਕੇ ਭੁੱਲ ਹੀ ਗਈ ਮੱਕ ਵੀ ਤਾਂ ਸੁੰਡੀ ਵਾਸਤੇ ਬੀਜ ਆਈ, ਕੀੜੇ ਕੂੜੇ ਵਾਸਤੇ।
ਉਹ ਯਾਰ ਇਹਦਾ ਵਲੌਗ ਖਾਤਰ ਹੀ ਵੀ ਦਿੱਤਾ ਯਾਰ।
ਕੀ ਪਤਾ ਮੈਂ ਸੁੰਡੀ ਕੀੜਿਆਂ ਵਾਸਤੇ ਬੀਜਾ, ਕਿਉਂਕਿ ਫਸਲ ਹੈ ਨਹੀਂ ਆਸੇ ਪਾਸੇ, ਕੱਲਾ ਬਰਸੀਨ ਆ, ਬਰਸੀਨਾਂ ਦਾ ਹਫ਼ਤੇ ਬਾਅਦ ਸਪਰੇਅ ਹੁੰਦੀ ਆ, ਵੀ ਉਹਦੇ ਵਾਸਤੇ ਬੀਜਾ ਹੋਵੇ ਸੁੰਡੀ ਖਾ ਲਿਆ ਕਰੂਗੀ।
ਸਹੀ ਨਹੀਂ, ਇਹ ਤਾਂ ਗੱਲ ਹੈਗੀ, ਸਹੀ ਗੱਲ ਆ।
ਹੈਂ,
ਨਹੀਂ, ਇਹ ਵੇਹਣੇ ਆ, ਇਹ ਸਪਰੇਅ ਲਿਆ, ਉਹ ਲਿਆਂਦੀ ਪਈ ਆ ਬਾਈ
ਕੀ ਲਿਆਂਦੀ ਪਈ ਆ?
ਆ ਦਵਾਈ।
ਦਵਾਈ ਹੋਣਗੇ, ਉਹ ਲਾਲ ਤਾਂ ਹੋ ਗਿਆ ਥੱਲੇ, ਕਿਹੜਾ ਫੋੜ ਦੇਣੀ ਇਹਨੇ ਹੁਣ।
ਵੋਟ ਆਪਾਂ ਲੈਣੀ ਨਹੀਂ, ਜਿੰਨੇ ਜਿੰਨਾ ਹੈਗਾ ਉਹਨਾਂ ਵੱਢ।
ਇਹ ਜਿਵੇਂ ਜਿਵੇਂ ਬੂਟੇ ਉਹਨਾਂ ਨੇ ਸਪਰੇਅ ਮਾਰੀ ਜਾ, ਜਿਵੇਂ ਇੱਕ ਸਿਆੜ ਜਾਂ ਨਾਲ ਨਾਲ ਹੈਗੀ ਲਾਈਨ ਜੇ ਪਰਾ ਮੱਥੇ ਜੇ ਹੈਗਾ।
ਇਹਦੇ ਮ- ਇੱਕ ਅੱਧਾ ਕਿੱਲਾ ਹੋਰ ਲੱਗ ਜਾਣਾ, ਤਿੰਨ ਕਿੱਲੇ ਆ, ਪੰਜ ਚਾਰ ਕਿੱਲੇ ਬੀਜੇ
ਠੀਕ ਆ, ਚਾਰ ਕਿੱਲੇ ਕੀ ਮੱਕੀ ਪਾਉਣੀ ਆ।
ਇੱਥੇ ਝੁੱਟ।
ਦੇਖੋ ਮੱਕੀ ਚੜਦੀ ਸਿਰੇ ਜੇ ਮੱਕ ਚੜ ਗਈ।
ਕਹਿੰਦਾ ਕਿੰਨਾ ਤੇਲ ਖਾ ਜਾਂਦਾ ਓਏ?
ਆਪਾਂ ਬਈ ਹੈ ਤਾਂ ਪਚਵੰਜਾ ਲੀਟਰ ਦੀ ਗਿੱਲ ਟੈਂਕੀ ਦੀ, ਤੇ ਆਪਾਂ ਇਹਦੇ ਪਾਉਣੇ ਨੇ ਪੰਜਾਹ ਲੀਟਰ।
ਹਾਂ,
ਕਿਉਂ ਪਚਵੰਜਾ ਤੁਹਾਨੂੰ ਪਤਾ ਜਮਾ ਇੱਥੇ ਜਾ ਕੇ ਹੁੰਦਾ, ਲਾਲ ਮੱਥਾ ਮਾਰਨਾ ਪੈਂਦਾ, ਤੇ ਉਹ ਪੰਜਾਹ ਹੀ ਪਾਉਣੇ ਹੁੰਦੇ ਆ।
ਪੰਜਾਹ ਠੀਕ ਆ। ਹਾਂ, ਸਹੀ ਗੱਲ ਆ, ਹਲਾ ਹਲੂ ਕੇ ਭਰਨੀ ਪੈਂਦੀ ਆ। ਹਾਂ, ਠੀਕ ਆ।
ਪੰਜਾਹ ਦੇ ਨਾਲ ਇਹ ਆਪਣਾ ਭਰ ਦਿੰਦਾ ਬਾਰਾਂ ਤੇਰਾਂ ਟਰਾਲੀਆਂ ਭਰਤੀਆਂ ਹੁਣ। ਅੱਠ ਲੀਟਰ ਤੇਲ ਸੀਗਾ ਵਿੱਚ ਇਹਦੇ,
ਬਹੁਤ ਹਾਂ ਹਨਾ।
ਅੱਠ ਲੀਟਰ ਤੇਲ ਵਿੱਚ ਸੀਗਾ, ਬਾਰਾਂ ਟਰਾ ਤੇਰਾਂ ਟਰਾਲੀਆਂ ਭਰਤੀਆਂ ਨਾ।
ਹਾਂ ਹਾਂ, ਤੇਰਾਂ ਹਨਾ ਕਰਦੇ, ਤੇਰਾਂ ਹੀ ਭਰਤੀਆਂ, ਤੇਰਾਂ ਭਰਤੀਆਂ ਬਈ।
ਕਿੱਥੇ ਕਿੰਨੇ ਹੋਊਗਾ? ਦਸ ਹੋਊਗਾ, ਦਸ ਤਿੰਨ ਉੱਥੇ ਭਰ ਕੇ ਆਂਦੀਆਂ, ਤੇਰਾਂ ਟਰਾਲੀਆਂ ਭਰਤੀਆਂ ਤਰਤਾਲੀ ਲੀਟਰ ਤੇਲ ਨਾਲ, ਹਾਂ ਬਿਆਲੀ ਲੀਟਰ ਤੇਲ ਨਾਲ।
ਦਸ ਹੋ ਗਈਆਂ ਸ਼ਾਇਦ। ਹਾਂ ਹਾਂ, ਤੇਰਾਂ ਹੋ ਗਈਆਂ, ਤੇਰਾਂ ਭਰਤੀਆਂ ਨੇ। ਬਹੁਤ ਸਹੀ ਆ ਫਿਰ ਤਾਂ। ਕਿੰਨਾ ਬਹਿ ਗਿਆ ਕਰਦੇ ਬਈ ਟਰਾਲੀ ਨੂੰ?
ਆਪਾਂ ਲਿਖਤੀ ਟਰਾਲੀ ਲਿਖਣਾ ਨਹੀਂ ਆ ਹੈ।
ਬਹੁਤ ਹੀ ਤਿੰਨ ਲੀਟਰ ਬਾਈ ਯਾਰ, ਤਿੰਨ, ਸਵਾ ਤਿੰਨ, ਸਾਢੇ ਤਿੰਨ, ਹੁਣ ਰਾਤ ਤਾਂ ਛੇ ਲੀਟਰ ਵੀ ਖਾ ਗਿਆ।
ਹੂੰ। ਰਾਤ ਫਿਰ ਗਿੱਲਾ ਵਾ, ਗੱਚ ਵਾਲਾ ਹੀ, ਗੱਚ ਹੀ ਸੀ।
ਬਾਹਣ ਬੜਾ ਗਿੱਲਾ ਸੀ ਬਾਈ।
ਉਹ ਤਾਂ ਭਾਵੇਂ ਤੂੰ ਉਹਦੇ ਕਾਹਨੂੰ ਖਰਚੂ ਕਰਨਾ।
ਉਹ ਰੌਣੀ ਕਰਕੇ ਜੇ ਕਹਿੰਦੇ ਨਾ ਮੂੰਗੀਆਂ ਪਾ ਕੇ ਰੌਣੀ ਕਰਕੇ ਮੱਕੀ ਬੀਜਦੇ ਲੋੜ ਦੀ ਥੋੜੀ ਉਹ ਇੰਨੀ ਸੀ ਵਾਹ ਕੇ ਇੰਨਾ ਉਹ ਚੋ ਆ।
ਹਾਂ, ਠੀਕ।
ਦੂਜੇ ਦੂਜੇ ਗੇਅਰ ਚ ਆਉਂਦਾ ਸੀ, ਦੂਜੇ ਲੋਚ ਸਿੱਧਾ ਨਾ ਕੋਈ ਝੋਟਾ ਆਉਣਾ ਪੈਣਾ।
ਹਾਂ, ਆਹ ਟਾਂਗਰ।
ਟੈਂਕਰ ਵੀ ਬਹੁਤ ਆ, ਟਰਾਲੀ ਦੇ ਸਾਹਮਣੇ ਕਿੰਨੇ ਟਾਈਮ ਚ ਭਰਦੇ ਆ, ਵੀਹਾਂ ਚ ਵੀ ਘੱਟ ਵੀ ਭਰ ਜਾਂਦੀ ਆ।
ਹਾਂ, ਵੀਹ ਮਿੰਟਾਂ 'ਚ ਵੀਹ ਉੱਨੀ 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 ਮਿੰਟ ਬਸ, ਇੰਨੇ ਆਮ ਹੀ ਆ ਬਸ।
ਹਾਂ, ਉੱਨੀ ਵੀਹ ਉਹ ਬਾਕੀ ਉਹ ਉੱਥੇ ਰਾਤ ਨੂੰ ਭੈ ਬਿਆਲੀਆਂ ਮਿੰਟਾਂ ਟਰਾਲੀ ਭਰਦੇ
ਫੇਰ ਤਾਂ ਯਾਰ ਤੇਲ ਮਚਾਉਣ ਆ, ਪੱਲੇ ਵੀ ਆ ਫਿਰ ਤਾਂ ਕੰਮ।
ਉੱਥੇ ਪੱਲੇ ਚ ਬਈ।
ਵੀ ਵੇਖ ਸਕਦੇ ਹੋ, ਹੁਣ ਤਾਂ ਚੱਲ ਮੌਸਮ ਜਿਹਾ ਟਲ ਗਿਆ, ਪਹਿਲਾਂ ਤਾਂ ਆ ਗਿਆ ਸਾਨੂੰ ਲੱਗਿਆ ਕਿਤੇ ਹਨੇਰੀ ਆ ਗਈ, ਬਟ ਮੀਂਹ ਨਹੀਂ ਆਉਂਦਾ।
ਕਹਿੰਦਾ ਮੀਂਹ ਆ ਗਿਆ, ਮੀਂਹ ਆ ਗਿਆ, ਮੈਂ ਨਹੀਂ ਆਇਆ ਮੀਂਹ। ਯਾਰ ਇਹ ਕੰਜਰ ਪਿਆ ਬੱਟਾ ਸੌਂ ਗਈ ਮੇਰਾ ਪੈਸਾ, ਮੈਂ ਕਿਹਾ ਮੈਂ ਹੋਰ ਮੈਂ ਸੌਣਾ ਨਹੀਂ, ਬੱਟਾ ਸੌਂ ਜਾ।
ਚੋਬਰ ਕਹਿੰਦੇ ਤੇਲ ਲੱਦੀ ਜਾਂਦੇ ਆ।
ਆ ਗੇਲਣ ਦਾ ਭੈਣ ਡਰਮ ਹਿਲਾਦਾ ਤੀਹ ਲੀਟਰ ਪੈਂਦਾ ਅੱਜ, ਕਹਿੰਦਾ ਤੀਹ ਲੀਟਰ ਵਾਲੀ ਗੇਲਣਾ ਕਹਿੰਦਾ।
ਹੁਣ ਕਹਿੰਦਾ ਜੀ
ਮੈਂ ਕਿਹਾ ਨਹੀਂ, ਮੈਂ
ਪੰਪ ਵਾਲੇ ਦੱਸਦੇ ਕਿੰਨੇ ਲੀਟਰ ਵਾਲੀ ਆ।
ਗੁਰਦੇਵ, ਤੈਨੂੰ ਇਹ ਪਤਾ ਨਹੀਂ ਯਾਰ, ਤਿੰਨ ਚਾਰ ਸੀਜ਼ਨ ਹੋ ਗਏ ਸਾਡੇ ਨਾਲ ਤੈਨੂੰ ਸੀਜ਼ਨ ਲਾਉਂਦੇ ਨੂੰ।
ਉਹ ਮੈਂ ਤਾਂ ਸੀਜ਼ਨ ਤਾਂ ਕੋਈ ਨਹੀਂ ਕਿੰਨੇ ਹੋਇਆ ਰੌਲਾ ਤਾਂ। ਮੈਂ ਕਿਹਾ ਵੀਹ ਕੁ ਲੀਟਰ ਪੈਂਦਾ ਹੋਣਾ ਭਾਈ ਤਾਂ ਆਦਾ ਹੁਣ ਅੰਦਾਜ਼ਾ, ਮੈਂ ਕਿਹੜਾ ਭਰਾ ਕੇ ਲੈ ਆਉਂ ਕਦੇ ਅੱਜ।
ਠੀਕ ਆ। ਆ ਚੋ ਹਾਂ,
ਤੀਜਾ ਡਰਮ ਖੁੱਲ ਗਿਆ ਅੱਜ,
ਤੀਜਾ ਕੱਲ ਦੇ ਖੁੱਲਿਆ ਵੇ, ਕੱਲ ਦਾ।
ਕੱਲ ਖੁੱਲ ਗਿਆ ਜੀ।
ਹਾਂ ਹਾਂ, ਉੱਥੇ ਲੈ ਆਏ, ਪਰਸੋਂ ਰਾਤ ਨੂੰ ਲੈ ਆਏ।
ਕੱਲ ਉਹਦੀ ਲੈ ਹਨਾ ਕਰਦੇ ਬਾਬਾ ਵਰਗੇ ਉਹ ਚ ਲੈ ਪਰ ਹਾਂ, ਆਪਾਂ ਰਾਤ ਨੂੰ ਵੇਖੋ ਚੋਬਰ ਕਹਿੰਦੇ ਉਹਨਾਂ ਦਾ ਥੱਲੇ ਡੋਲ ਦਿੰਦੇ ਆ, ਲਿਆਉਣਾ ਪੈਣਾ
ਇਹ ਤਾਂ ਤੇ ਦੋ ਗੇਲਣ ਰਹਿ ਗਏ ਹੋਣੇ ਆ, ਦੂਜਿਆਂ ਵੀ ਗੇਲਣ ਗੇਲਣ ਪਿਆ ਹਜੇ ਬਾਈ ਜੀ, ਇਕੱਠਾ ਕੱਢਦੇ ਨਹੀਂਗੇ
ਹਾਂ। ਮੈਂ ਕਹਿੰਦਾ ਦੋ ਕੁ ਹੋਰ ਲਿਆਉਣੇ ਪੈਣੇ ਹਾਂ, ਕਹਿੰਦਾ
ਭਾਈ ਕੱਲਾ
ਦੋ
ਸਰ ਜਾਣਾ ਦੋਵਾਂ ਨਾਲ।
ਪਾਣਾ।
ਬਾਹਰ ਅੱਜ ਦੋ ਹਜੇ ਜ਼ਬਾਨ ਦਾ ਹੋਰ ਹੋ ਗਿਆ ਤਾਂ ਉਹ ਵਾਰ ਕੀ ਪਹਿਲਾਂ ਤੇਲ ਵੱਧ ਖਾਈ ਟਰੈਕਟਰ
ਹਾਂ ਠੀਕ ਆ, ਬਾਕੀ
ਪਹਿਲਾਂ ਹੋ ਗਿਆ ਨਾ ਸਿੱਧੇ ਹੀ ਬਈ ਲਾਂਗੇ
ਬਾਕੀ ਓਕੇ ਕੰਮ। ਚੋਬਰੋ ਖਿੱਚ ਕੇ ਰੱਖੋ ਕਰਾਂ।
ਜਰਾਬ ਇਹਦੀ ਅੱਜ ਹੈ ਹੀ ਨਹੀਂ ਅੱਜ।
ਹਾਂ ਭਾਈ।
ਕੀ ਕਰਕੇ ਬਾਈ ਉਹੀ ਹੋ ਗਿਆ ਨਾ ਫੇਰ ਕੰਮ ਮਨਾ- ਮਨਾਲੀ ਵਾਲਾ ਹਜੇ ਤੱਕ ਨਹੀਂ ਆਇਆ। ਆ ਕਹਿਣ ਨੂੰ ਮਰਜੀ ਕਹੀ ਜਾਏ ਬੰਦਾ ਹਨਾ, ਜੇ ਟਰਾਲੀ ਨਹੀਂ ਆਉਂਦੀ ਯਾਰ ਹਨਾ ਸਵਾਦ ਨਹੀਂ ਆਉਂਦਾ। ਆ ਖੜੇ ਆ ਫੇਰ, ਨਾਲੇ ਮੈਂ ਆਖਿਆ ਵੀ ਟਰਾਲੀ ਇੱਥੇ ਖੜੀ ਰਹਿਣ ਦੇ ਇੱਕ ਵਾਧੂ, ਉਹ ਪਾ ਲਿਆਉਣੇ ਉਹਨਾਂ ਵਾਲੀ। ਪੁੱਛ ਉਹਨੂੰ,
ਆ ਲਿਆ
ਉਹ ਆਉਂਦਾ ਆ ਵੀ ਆ ਗਿਆ ਇੱਥੇ ਆਉਂਦਾ।
ਤੈਨੂੰ ਕਿਹਾ ਹੈਗਾ ਆ।
ਹਾਂਜੀ, ਲਾਤੀ ਉੱਨੀਵੀਂ ਟਰਾਲੀ ਮਲਵਾ ਤੇ ਸੋਨੇ ਬਾਗੜੀ ਜੈਕ ਸਾਹਿਬ ਵੀ ਆ ਗਿਆ ਪੀਜੇ। ਆਓ ਵੇ, ਉੱਨੀਵੀਂ ਟਰਾਲੀ ਲਾਤੀ। ਭੁੱਖ ਲੱਗੀ ਸੀ ਅੱਜ, ਫਿਰ ਪਾਰਟੀ ਵੀ ਸੀ, ਤੁਹਾਨੂੰ ਪਤਾ ਹੀ ਆ, ਇਹੀ ਕੁਛ ਆਪਣੇ ਕੋਲ ਖਾਣ ਪੀਣ ਹੀ ਆ, ਹੋਰ ਤਾਂ ਕੁਛ ਨਹੀਂ ਹਨਾ।
ਆਉਂਦਾ ਜੈਕਸ ਪੀਸੇ ਵਾਲਾ। ਇੰਨੀ ਕਾਹਦੀ ਕਾਹਲੀ ਕਰੀ ਬੈਠਾ ਅੱਜ ਹੈਂ? ਲੈ ਜੀ, ਬਾਗੜੀ ਨੇ ਪਹੁੰਚਾ ਪਹੁੰਚਦਾ ਕਰਤਾ ਸਮਾਨ ਆਪਣਾ। ਓਕੇ ਬ੍ਰਦਰ, ਧੰਨਵਾਦ ਵੀਰੇ। ਲੈ ਵੀ ਬਾਗੜੀ ਪਹੁੰਚ ਗਿਆ ਸਮਾਨ ਆਪਣਾ। ਕੰਮ ਉਧਰ ਵੀ ਕਰਤਾ ਲੱਗਦਾ ਮੈਨੂੰ ਮੁੰਡੇ ਟਰੈਕਟਰ ਤੱਕ। ਕੀ ਹੋ ਗਿਆ? ਹਾਂਜੀ, ਜੈਕਸ ਪੀਜ਼ਾ ਕੈਫੇ।
ਹੋਰ ਜੀ।
ਆਹ ਦੋਨੇ ਮੇਰੇ ਸਾਲੇ ਖਾਣ ਵਾਲੇ ਹੀ ਆ।
ਉਹ ਭੁੱਖੇ ਆ।
ਊਂ ਪਰ ਕੰਮ ਆਹ ਕੰਮ ਆ ਜਾਂਦਾ ਕਿਤੇ ਕਿਤੇ ਮਗਰ, ਉਹ ਨਾ ਥੋੜਾ ਜਵਾਬ ਦੇ ਦਿੰਦਾ।
ਮੇਰੇ ਬਈ ਆ ਕੰਮ ਆਇਆ।
ਚਾ ਕੋਈ ਨਹੀਂ।
ਬਲੌਗਰ ਹੀ ਹੈਗਾ।
ਗੁਰਦੇਵ ਆ ਝਾਕਦਾ, ਗੁਰਦੇਵ ਕੌੜਾ ਕੌੜਾ। ਉਹ ਗੇਅਰ ਕੱਢਦਾ, ਗੇਅਰ ਕੱਢ ਦੇ, ਮਗਰ ਤਾਂ ਵੇਖ ਲਿਆ ਕਰ। ਇਹ ਘੱਟ ਕਰ ਲੈ, ਮੈਂ ਤੂੰ ਕਿੰਨੇ ਨਹੀਂ ਕਿਹਾ ਬਾਈ, ਘੱਟ ਕਰਿਆ ਕਰ।
ਇੱਥੇ ਕੰਮ ਦਾ ਮੈਂ ਤੁਹਾਡੇ ਧਿਆਨ ਆ ਗਿਆ।
ਇੱਥੋਂ ਇੱਥੋਂ ਵੀਰੇ, ਆ ਇੱਥੋਂ ਤੂੰ ਰਹਿਣ ਦੇ ਹੁਣ, ਖੜ ਜਾ, ਕੋਈ ਨਹੀਂ। ਬਹਿ ਗਏ।
ਆ ਪਨੀਰ ਵਾਲਾ ਓਏ।
ਪਨੀਰ ਵਾਲਾ, ਚਿਕਨ ਵਾਲਾ,
ਮੈਂ ਪਨੀਰ ਵਾਲਾ
ਇਹ ਵਾਲਾ ਤਾਂ ਖਾਵਾਂਗੇ ਤੇ
ਤੇ ਭੁੱਖ ਲੱਗੀ ਸੀ। ਰੋਟੀ ਫਿਰ ਅੱਜ ਦੁਪਹਿਰੇ ਖਾਧੀ ਨਹੀਂ ਗਈ।
ਆ ਲਿਆ ਬਲਾ ਆ ਪੀਜ਼ਾ
ਮੁੰਡੇ ਕਹਿੰਦੇ ਰੋਟੀ ਅੱਜ ਇਹੀ ਕੁੱਟੂਗਾ
ਓ ਓ ਮਾਈ ਗੋਡ, ਆ ਰਿਹਾ ਬਾਈ।
ਹਨਾ। ਓਕੇ ਨਾ, ਟਰਾਲੀ ਸਾਡੀ ਲਾਈ ਵੀ ਬੱਸ ਆ ਨੇੜੇ ਆ। ਆ ਰਹਿ ਗਿਆ ਥੋੜਾ ਖੱਤਾ ਤੇ ਪਰੇ ਕਿੱਲਾ ਕਾ, ਉਦੋਂ ਅਸੀਂ ਰਾਤ ਨੂੰ ਹੋਰ ਲਾਉਣੇ ਗਏ ਸੀ ਅੱਜ ਫਿਰ। ਕੀ ਕੀ ਮੰਗਾਇਆ ਪ੍ਰਧਾਨ? ਪਨੀਰ ਵਾਲਾ,
ਇੱਕ ਆ ਪਨੀਰ ਵਾਲਾ ਬਾਈ, ਉਹ ਚਿਕਨ ਵਾਲਾ ਆ।
ਸੋਨਾ ਬਾਗੜੀ। ਜਿਹਨੇ ਵੀ ਨੇੜੇ ਤੇੜੇ ਆਪਣੇ ਉਹ ਕਰਿਆ ਕਰੋ, ਡੇਟ ਕਹਿੰਦੇ ਆ Visit Jacks pizza cafe ਭਗਤਾ ਭਾਈ ਵਾਲੇ।
Visit visit. ਆਇਆ ਪੂਰਾ ਲੈ ਕੇ ਘਾ ਦੇਣਾ ਲੈ।
ਬਹੁਤ ਵਧੀਆ ਬਾਈ ਵਰਗੇ, ਬਾਗੜੀ ਵਰਗਾ ਬਾਈਆਂ ਦਾ ਸੁਭਾਅ ਬਹੁਤ ਵਧੀਆ, ਸੋਨੇ ਵਰਗਾਂ ਦਾ।
ਸਵਾਦ ਹੀ ਹੈਗਾ ਮੱਲਾ।
ਬਹੁਤ ਨਹੀਂ ਹਾਲ ਯਾਰ, ਉਹ ਇੰਨਾ ਤੇਜ਼ ਉਹ ਤੇ ਜਾਂਦਾ ਜਦੋਂ ਆਇਆ ਨਾ ਪਾਲ ਤੇ ਉਦੋਂ ਪਤਾ ਲੱਗੂ ਅੱਜ। ਬਾਹਲਾ ਹੋਇਆ ਯਾਰ ਸੈੱਲ ਹਰੇ ਜਿਹਾ ਕਰਕੇ ਬਾਹਲਾ ਬਰਸੀਨ ਆ ਸਾਰੇ ਨਾਲ ਨਾਲ, ਤੇ ਟੰਗ ਨਾਲ ਦੇ ਨਾਲ ਸੈੱਲ ਫੜ ਜਾਂਦਾ। ਹਵਾ ਵੀ ਨੀ ਵਗਦੀ, ਉੱਤੇ ਹੀ ਰੇਣ ਪਈ ਜਾਂਦੀ, ਘੋ ਘੋ ਉੱਤੇ ਹੀ ਪਈ ਜਾਂਦੀ ਆ। ਉਹ ਲਾਈਟਾਂ ਦੋਨੇ ਮਗਰ ਕਰਤੀਆਂ। ਕੱਲ ਇੱਕ ਸੀ ਨਾ ਅੱਗੇ ਆਪਣੀ ਹੁੰਦੀ, ਹੁਣ ਦੋਨੇ ਮਗਰ ਕਰਤੀਆਂ। ਉਹ ਹੁਣ ਇੱਕ ਖੱਟੀ ਜਾਗਦੀ, ਇੱਕ ਚਿੱਟੀ ਜਾਗਦੀ ਆ। ਉਹ ਸੈੱਟ ਕਰਨ ਵਾਲੀਆਂ ਸੀਗੀਆਂ। ਮੂਹਰੇ ਆਪਾਂ ਐਲਈਡੀ ਲਾ ਦਿੱਤੀ, ਪਹਿਲਾਂ ਲੱਗੀ ਹੁੰਦੀ ਸਕਰੀਨ, ਆਪਾਂ ਸਵੇਰੇ ਦੋਸਾਂ ਹੀ ਲਾਤੀ ਸੀਗੀ ਅੱਜ।
ਉਹ ਯਾਰ ਮਿੱਟੀ ਪਈ ਜਾਂਦੀ ਹੈ ਨਾ, ਤਾਂ ਹੀ ਲਾਹਦੀ ਲਾਉਣ ਟਾਈਮ ਹੀ ਲੱਗਦਾ ਸੀ। ਹੁਣ ਥੋੜਾ ਰੈਲ ਸੀ, ਚੱਲ ਪਹਿਲਾਂ ਕੰਮ ਉਹ ਸੀਗਾ ਤਾਂ ਕਰਕੇ ਲਾਈ ਗਈ। ਤੇ ਉਹ ਲਾਤਾ ਹੁਣ ਮੂਹਰੇ ਉਹੀ ਲਾਈਟ ਲਾਤੀ ਆਪਾਂ। ਸੱਜਣ ਪਿਆਰਾ, ਤੂੰ ਕਿੱਧਰ ਫਿਰਦਾ, ਕੀ ਭਾਲਦਾ ਫਿਰਦਾ? ਕਰਤੀ ਹੱਥੀ ਵੱਢੀ ਵਾਲਾ ਕੰਮ ਮੁੰਡੇ ਨੇ, ਕਹਿੰਦੇ ਗੁਰਦੇਵ ਖਿੱਚੀ ਜਾਂਦਾ ਝੋਟਾ ਅੱਜ ਤਾਂ। ਹੁਣ ਹਵਾ ਜੀ ਵਗਦੀ ਹੋਵੇ ਨਾ, ਫੇਰ ਇੱਕ ਪਾਸੇ ਮਿੱਟੀ ਤੁਰੀ ਜਾਂਦੀ, ਹੁਣ ਉੱਤੇ ਹੀ ਪਈ ਜਾਂਦੀ ਮੁੜ ਮੁੜ। ਬਸ ਇੱਥੇ ਰਹਿ ਗਿਆ ਆਹ ਜੀ ਦੋ ਪਾਲਾਂ ਚੰਗਾ ਪਰੇ ਦਾ ਉਹ ਪਾਣੀ ਪਿਆ, ਉਹ ਛੱਡ ਹੀ ਦੇਣਾ, ਕੱਲ ਨੂੰ ਬਣਾਵਾਂਗੇ ਕਹਿੰਦਾ, ਫੇਰ ਬਣਾ ਲਾਂਗੇ ਤੈਨੂੰ। ਚਲਾਵਾਂਗੇ ਅੱਜ ਫੇਰ ਲੇਟ ਤਾਈਂ ਥੋੜੀ ਜੀ, ਕਿਉਂਕਿ ਕੰਮ ਤਾਂ ਤੁਹਾਨੂੰ ਪਤਾ ਹਜੇ ਵੀ ਦੋ ਤਿੰਨ ਦਿਨ ਤੱਕ ਕਾਸ ਪੂਰਾ, ਫੇਰ ਬਣਾਵਾਂਗੇ ਆਪਾਂ ਆਪਦੀ। ਕੱਲ ਦੀ ਦਿਹਾੜੀ ਫੁੱਲ ਕਾਸ ਪਾਸੋਂ ਦੀ ਆਈ ਆ। ਮੈਂ ਕਿਹਾ ਕੰਮ ਨਾ ਟਾਂਗਰ ਇੱਥੇ ਹੁਣ ਔਖਾ ਵੇ ਹੁੰਦਾ ਨਾ, ਇਦੋਂ ਵੇਖਿਓ ਹੁਣ ਦੋ ਆ ਲੋਡ ਤੇ ਹੁਣ ਲੱਗ ਜੂ ਦੇਣ ਕਲੱਚ, ਵੇਖੀ ਚੱਲੀ। ਲਾਣ ਬਈ ਬਈ ਬਾਲਾ ਮੋਟਾ ਝੋਨੇ ਵਰਗਾ ਇੱਥੇ ਦਾ ਯਾਰ, ਕੀ ਕਰਾਂਗੇ। ਐਂ ਤਾਂ ਹੁਣ ਅੱਗੇ ਰਾਤ ਨੂੰ ਦੋ ਦੂਜੇ ਗੇਅਰ 'ਚ ਚਲਾਇਆ ਇੱਕ ਦਿਨ, ਤੀਜੇ ਚਲਾਉਂਦੇ ਰਹੇ ਸਾਰੀ ਰਾਤ। ਲਾਣ ਦੇ ਸਿਰ ਤੇ ਆ। ਬਾਈ ਨੂੰ ਫੋਨ ਆ ਗਿਆ। ਉਹ ਉਹ ਐਲਈਡੀ ਲਾਤੀ ਮੂਹਰੇ ਆਪਣੀ ਫੇਰ। ਪਲਾਸ ਪਲਾਸ ਵਾਲਾ ਛਤਰੀ ਦੇ ਵਿੱਚ ਹੀ ਰਹਿ ਗਿਆ, ਸਵੇਰੇ ਕੱਢਾਂਗੇ। ਦੇਖੋ ਛਤਰੀ ਨੀਵੀਂ ਆ, ਮੂੰਹ ਨੂੰ ਨਾ ਢਿੱਲੇ ਹੋਏ ਕਰਕੇ ਆ। ਇਹਦਾ ਦੂਜਾ ਔਰਲੀ ਪਾਜ ਦੇ ਦੂਜਾ ਫੇਰ ਆ। ਟਾਂਗਰ ਬਹੁਤ ਆ ਟਰਾਲੀ ਦਾ, ਹੁਣ ਟਾਈਮ ਲੱਗਦਾ। ਹੁਣ ਚੱਕਾ ਹੀ ਸਤਾਰਾਂ ਤੋਂ ਔਨ ਕੀਤਾ ਮੁੰਡੇ ਨੇ। ਟਰੈਕਟਰ ਨਹੀਂ ਆਉਂਦੇ ਤਾਂ ਆਪਾਂ ਇੱਥੇ ਟਰਾਲੀ ਭਰ ਕੇ ਖੜ ਜਾਂਦੇ ਆ।